ਇਹ ਮੇਰੀ ਹੈ ਜੀ, ਇਹ ਇਮਾਨਦਾਰ ਸਰਕਾਰ। ਵਰਕਰ ਨਹੀਂ ਹੈਗਾ ਇੱਥੇ, ਵਰਕਰ ਨਹੀਂ ਹੈਗੇ ਇੱਥੇ, ਪੈਸੇ ਨਾਲ ਵਰਕਰ ਨਹੀਂ ਮਿਲੇ।
ਯਾਰ, ਇੱਕ ਮਿੰਟ ਕੁੜੀ ਆਪਣੀ ਲਾਈਵ ਕਰਦੇ ਭਾਈ ਲਾਈਵ।
ਬਠਿੰਡੇ ਚੱਕ ਕੇ ਆ ਗਏ ਮੂੰਹ। ਦਿੱਤਾ ਕੀ ਪੰਜਾਬ ਨੂੰ? ਇਹ ਦਿੱਤਾ ਕੀ ਹੈ ਪੂਰੇ ਪੰਜਾਬ ਨੂੰ? ਦੱਸ ਕੀ ਦਿੱਤਾ ਕੀ ਹੈ?
ਉਹ ਤਾਂ ਪਤਾ ਹੈ ਸਾਰਾ, ਲੈ ਲਿਆ ਸਾਰਾ।
ਲੁੱਟ ਕੇ ਖਾ ਗਏ ਚੋਰ। ਤੁਹਾਨੂੰ ਮਾਮਾ ਲੋਕਾਂ ਨੇ ਬਾਨਵੇਂ ਐਮਐਲਏ ਬਣਾਏ, ਬਾਨਵੇਂ ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਦੇ ਬਾਨਵੇਂ ਐਮਐਲਏ ਬਣਾਏ, ਗਰੀਬਾਂ ਨੇ ਬਾਨਵੇਂ ਐਮਐਲਏ। ਅੱਜ ਗਰੀਬ ਦੇ ਲੋਕਾਂ ਦੇ ਬੱਚੇ ਲੁੱਟ ਰਹੇ ਹੋ ਤੁਸੀਂ, ਅੱਜ ਐਸ਼ਾਂ ਕਰ ਰਹੇ ਹੋ।
ਆ ਦੇਖੋ ਜੀ, ਅਮਰਦੀਪ ਸਿੰਘ ਰਾਜਨ, ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ। ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ। ਬਾਹਰੋਂ ਬੰਦੇ ਬੁਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਭੋਲੇ ਭਾਲੇ ਨੂੰ ਧਮਕਾ ਰਹੇ ਨੇ ਜੀ। ਆਹ ਦੇਖੋ ਵਿਜ਼ਿਟਿੰਗ ਕਾਰਡ, ਅਮਰਦੀਪ ਸਿੰਘ ਰਾਜਨ, ਪੰਜਾਬ ਜਲ ਸਰੋਤ ਪ੍ਰਬੰਧ ਡਾਇਰੈਕਟਰ।
ਇਹ ਬਦਮਾਸ਼ ਆਏ। ਦੂਜਾ ਕਿੱਥੇ ਭੱਜਿਆ ਈ ਓਏ? ਦੂਜਾ ਕਿੱਥੇ? ਤੁਸੀਂ ਆ ਕੇ ਬੂਥਾਂ ਤੇ ਬਹਿ ਗਏ ਹੋ। ਤੇਰੀ ਫੋਟੋ ਹੈ, ਤੇਰੀ ਫੋਟੋ ਪਹਿਲੇ ਤੂੰ ਬੂਥ ਤੇ ਬੈਠਾ ਤੂੰ ਇੱਥੇ ਬਾਅਦ ਤੋਂ ਆਇਆ। ਤੇਰੀ ਫੋਟੋ ਦੇਖੋ, ਮੈਂ ਤੈਨੂੰ ਲੱਭਣ ਡਿਆ, ਤੈਨੂੰ ਮੈਂ ਘੰਟੇ ਤੱਕ ਲੱਭ ਰਿਹਾ। ਹਾਂ, ਸੰਨੀ ਆਹਲੂਵਾਲੀਆ ਨਾਲ, ਸੰਨੀ ਆਹਲੂਵਾਲੀਆ ਚੇਅਰਮੈਨ ਸੀਵਰ ਬੋਰਡ ਦਾ, ਉਹਦੀ ਫੋਟੋ ਹੈ। ਉਹ ਭੱਜ ਗਿਆ, ਇਹ ਰਹਿ ਗਿਆ। ਸੰਨੀ ਆਹਲੂਵਾਲੀਆ ਉਹ ਭੱਜ ਗਿਆ, ਸੰਨੀ ਆਹਲੂਵਾਲੀਆ ਇਹ ਇਹ ਨਾਲ ਹਾਂ ਹੈਗੀ ਆ ਮੇਰੇ ਕੋਲ ਭਾਜੀ, ਮੈਂ ਤਾਂ ਘੰਟਾ ਲੱਭਣ ਡਿਆ।
ਉਹਦੀ ਫੋਟੋ ਸੀਗੀ ਨਾਲ।
ਕੱਲ ਦੂਜੇ ਪੱਗਾਂ ਪਾਈਆਂ ਰੰਗ ਵਾਲਿਆਂ ਨੇ। ਇਹ ਲੋਕਾਂ ਨੂੰ ਬਦਮਾਸ਼ ਸਮਝਦੇ ਕਿੱਥੇ? ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ? ਪੰਜਾਬ ਦੇ ਲੋਕ ਰੋ ਰਹੇ, ਤਰਾਹੀ ਤਰਾਹੀ ਕਰ ਰਹੇ। ਨੌਕਰੀਆਂ ਦਿੰਦੇ ਲੋਕਾਂ ਨੂੰ, ਲੋਕਾਂ ਦੇ ਘਰ ਰੋਜ਼ਗਾਰ ਦੇ ਦਿੰਦੇ।
ਹੋਇਆ ਕੀ? ਤੁਸੀਂ ਕਰਦੇ ਕੀ ਵੀ ਬਦਮਾਸ਼ੀ ਆ ਕੇ ਇੱਥੇ? ਤੁਸੀਂ ਭੈਣਾਂ ਨੂੰ ਡਰਾ ਰਹੇ ਹੋ? ਇਹ ਤੁਹਾਡੀ ਇਨਸਾਨੀਅਤ ਹੈ? ਸ਼ਰਮ ਕਰੋ, ਸ਼ਰਮ।
ਸਾਥੀਓ ਨਮਸਕਾਰ। ਮੈਂ ਆਪਣੇ ਹਲਕੇ 'ਚ ਕੋਟ ਸਿੰਘ ਰੋਡ ਦੇ ਉੱਤੇ ਆਪਣੇ ਬੂਥ ਨੰਬਰ ਅਠਾਈ ਉਣਾਸੀ ਤੇ ਸੀ। ਬੜੇ ਹਾਲਾਤ ਖਰਾਬ ਹੋ ਰਹੇ ਆ ਕਿ ਦੋ ਗੱਡੀਆਂ ਭਰ ਕੇ ਜਿਹੜੇ ਫਰੀਦਕੋਟ ਦਾ ਜਿਹੜਾ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ, ਉਹਨੇ ਵਿੱਚ ਗੱਡੀਆਂ ਦੇ ਹਥਿਆਰ ਰੱਖੇ ਹੋਏ ਆ, ਬੇਸਬੈਡ, ਕਿਰਪਾਨਾਂ। ਮੈਂ ਇਦਾਂ ਦੇ ਹਾਲਾਤਾਂ ਦੇ ਵਿੱਚ ਕਿੱਦਾਂ ਆਪਾਂ ਲੋਕਾਂ ਕੋਲ ਵੋਟ ਮੰਗਾਂਗੇ, ਮੈਨੂੰ ਸਮਝ ਨਹੀਂ ਆ ਪਾ ਰਹੀ। ਅੱਗੇ ਕਰਾਂਗੇ ਆਪਾਂ ਇਦਾਂ ਦੇ ਹਾਲਾਤਾਂ ਦੇ ਵਿੱਚ ਵੋਟ ਕਿੱਦਾਂ ਮੰਗਾਂਗੇ ਲੋਕਾਂ ਦੇ ਕੋਲੋਂ? ਇਹ ਮੈਂ ਪਲੀਜ਼ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਬਾਹਰਲੇ ਬੰਦੇ ਆਏ ਉਹਨਾਂ ਨੂੰ ਵਾਪਸ ਬੁਲਾ ਲਓ, ਲੋਕਾਂ ਦਾ ਮਾਹੌਲ ਨਾ ਖਰਾਬ ਕਰਾਓ। ਇੱਥੇ ਲੋਕ ਵੋਟ ਪਾਣਾ ਚਾਹੁੰਦੇ ਆ, ਲੋਕਤੰਤਰ ਦਾ ਲੋਕਾਂ ਕੋਲ ਅਧਿਕਾਰ ਹੈ ਕਿ ਵੋਟ ਪਾਉਣ ਦਾ, ਆਪਾਂ ਕਿਸੇ ਨੂੰ ਮਨਾ ਨਹੀਂ ਕਰ ਸਕਦੇ ਕਿ ਲੋਕ ਜਿਹਨੂੰ ਮਰਜ਼ੀ ਵੋਟ ਪਾਣ। ਪਰ ਇਹ ਬਾਹਰਲੇ ਬੰਦੇ ਬੁਲਾ ਕੇ ਕੀ ਗੱਲ, ਆਮ ਆਦਮੀ ਕੋਲ ਕਾਰਜਕਰਤਾ ਨਹੀਂ ਇੱਥੇ? ਆਮ ਆਦਮੀ ਪਾਰਟੀ ਕੋਲ ਵਰਕਰ ਨਹੀਂ ਹੈ? ਅੱਜ ਇਦਾਂ ਦੇ ਗੁੰਡੇ ਬਦਮਾਸ਼ ਬੁਲਾ ਕੇ ਬਾਹਰੋਂ ਅਸੀਂ ਵੋਟਾਂ ਪਵਾ ਰਹੇ ਹਾਂ। ਹੋਲਡ ਕਰੀ ਸਾਥੀ ਇੱਕ ਸੈਕਿੰਡ। ਠੀਕ ਹੈ ਸਾਹਿਬ, ਚੱਲਦਾ ਓਕੇ। ਉਹ ਬਾਹਰਲੇ ਬੰਦੇ ਆਏ ਉੱਥੇ ਦੀ, ਇੱਥੇ ਆਣਗੇ ਦੱਸੋ ਮੈਨੂੰ। ਉਹ ਤਾਂ ਮੈਂ ਦੇਖੇ ਬਾਹਰਲੇ ਬੰਦੇ ਅੱਗੇ। ਹਾਂ ਓਕੇ।
ਸਾਥੀਓ, ਬਾਹਰਲੇ ਬੰਦਿਆਂ ਨੂੰ ਬੂਥ ਦਿੱਤੇ ਆ, ਬੂਥ ਕੈਪਚਰ ਕਰਨ ਦੀ ਤਿਆਰੀਆਂ ਉਹ ਕਰਦੇ ਪਏ ਆ। ਮੈਂ ਸੀਐਮ ਸਾਹਿਬ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਜਲੰਧਰ ਸ਼ਹਿਰ ਮੇਰਾ ਬਹੁਤ ਲੋਕ ਸ਼ਰੀਫ ਇੱਥੇ ਦੇ, ਇੱਥੇ ਲੋਕ ਬਦਮਾਸ਼ ਨਹੀਂ ਹੈ। ਪਲੀਜ਼ ਇਹ ਕੰਮ ਨਾ ਕਰੋ। ਜਿਹੜੇ ਜਿਹੜੇ ਲੋਕ ਤੁਹਾਡੇ ਬਾਹਰ ਦੇ ਇੱਥੇ ਬੈਠੇ, ਉਹਨੂੰ ਵਾਪਸ ਕਹਿ ਦਿਓ ਚਲੇ ਜਾਓ। ਇਹ ਲੋਕ ਵੋਟ ਆਪੇ ਪਾ ਦੇਣਗੇ ਜਿਹਨੂੰ ਪਾਣੀ ਹੈ। ਜਿਹਦੀ ਜਿੱਤ ਕਿਹਦੀ ਹਾਰ ਇਹ ਰੱਬ ਨੇ ਤੈਅ ਕਰ ਲਿਆ ਹੋਇਆ। ਕੋਈ ਜ਼ਬਰਦਸਤੀ ਵੋਟ ਨਹੀਂ ਪਵਾ ਸਕਦਾ, ਨਾ ਪਲੀਜ਼ ਕਰੋ। ਤੁਸੀਂ ਲੋਕਾਂ ਨੂੰ ਨਾ ਡਰਾਓ। ਤੁਹਾਡੇ ਨਾਲ ਚਾਰ ਚਾਰ ਪੰਜ ਪੰਜ ਗਨਮੈਨ, ਉਹਨਾਂ ਨਾਲ ਦੋ ਦੋ ਗੱਡੀਆਂ ਦੇ ਵਿੱਚ ਲਾਈਟਾਂ ਲਗਾਈਆਂ, ਵਿੱਚ ਗੱਡੀ 'ਚ ਬੇਸ ਬੈਡ, ਕਿਰਪਾਨਾਂ, ਪਤਾ ਨਹੀਂ ਕੀ ਕੀ ਗੱਡੀਆਂ 'ਚ ਪਿਆ। ਕਿਉਂ ਲੋਕਾਂ ਨੂੰ ਡਰਾ ਰਹੇ ਹੋ? ਲੋਕਾਂ ਨੂੰ ਕਿਉਂ ਲੋਕਤੰਤਰ ਦੀ ਹੱਤਿਆ ਕਰ ਰਹੇ ਹੋ? ਮੇਰੀ ਜਿੱਥੇ ਵੀਡੀਓ ਮੇਰੀ ਪਹੁੰਚ ਰਹੀ, ਮੈਂ ਹੀ ਬੇਨਤੀ ਕਰਾਂਗਾ ਕਿ ਜੇ ਸੀਐਮ ਸਾਹਿਬ ਤੱਕ ਮੇਰੀ ਵੀਡੀਓ ਪਹੁੰਚ ਰਹੀ ਹੈ, ਉਹਨਾਂ ਨੂੰ ਕਹੋ ਪਲੀਜ਼ ਜਿਹੜੇ ਇਹ ਲੋਕ ਹੈ ਇਹਨਾਂ ਨੂੰ ਵਾਪਸ ਬੁਲਾ ਲਓ। ਇਹਨਾਂ ਨੂੰ ਕਹੋ ਕਿ ਜਲੰਧਰ ਵੈਸਟ ਨੂੰ ਖਾਲੀ ਕਰ ਦੇਣ। ਜਿਹੜੇ ਪੰਜਾਬ ਦੇ ਕੋਈ ਫਰੀਦਕੋਟ, ਕੋਈ ਕੋਈ ਉੱਥੋਂ ਆਪਣਾ ਬਠਿੰਡੇ ਹੋ, ਕੋਈ ਮੋਗੇ ਹੋ, ਕਿੱਥੋਂ ਕਿੱਥੋਂ ਲੋਕ ਆ ਕੇ ਬੈਠੇ ਹੋਏ ਆ। ਇਹ ਮੇਰੇ ਲੋਕ ਬੜੇ ਸ਼ਰੀਫ ਲੋਕ ਆ ਜਲੰਧਰ ਦੇ। ਨਾ ਕਰੋ ਧੱਕਾ, ਪਲੀਜ਼ ਨਾ ਕਰੋ। ਕੱਲ ਨੂੰ ਇਹ ਨਾ ਕਹੀਓ ਕਿ ਮਾਹੌਲ ਖਰਾਬ ਹੋ ਰਿਹਾ, ਕੱਲ ਨੂੰ ਇੱਥੇ ਲੋਕਾਂ ਦੇ ਬੱਚਿਆਂ ਦਾ ਕੋਈ ਨੁਕਸਾਨ ਹੋ ਜਾਏਗਾ, ਕੌਣ ਜ਼ਿੰਮੇਵਾਰ ਹੈ? ਸਰਕਾਰ ਕੋਲ ਬਾਅਦ ਚੋਂ ਸਰਕਾਰ ਨੇ ਕਹਿ ਦੇਣਾ ਕੋਈ ਨਹੀਂ, ਐਫ I R ਕਰ ਦੇਣੇ ਜੀ, ਇਨਸਾਫ ਮਿਲ ਜਾਏਗਾ ਜੀ। ਪਲੀਜ਼ ਅੱਜ ਲੋਕ ਡਰੇ ਪਏ, ਲੋਕ ਵੋਟ ਪਾਉਣ ਦੇ ਲਈ ਲੋਕ ਡਰ ਰਹੇ ਆ, ਲੋਕ ਘਬਰਾ ਰਹੇ ਆ ਕਿ ਇਦਾਂ ਦਾ ਮਾਹੌਲ 'ਚ ਪਹਿਲੀ ਵਾਰ ਇਲੈਕਸ਼ਨ ਦੇਖ ਰਹੇ ਆਪਾਂ। ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸੀਐਮ ਸਾਹਿਬ ਆਪਣੀ ਸਰਕਾਰ ਦੇ ਜਿਹੜੇ ਤੁਸੀਂ ਲੋਕ ਲਗਾਏ ਉਹਨੂੰ ਕਹੋ ਕੋਈ ਨਹੀਂ, ਲੋਕਾਂ ਨੇ ਵੋਟਾਂ ਪਾ ਦੇਣੀ ਹੈ। ਪਲੀਜ਼ ਜਿਹੜੇ ਲੋਕ ਜਲੰਧਰ ਤੋਂ ਬਾਹਰ ਦੇ ਆਏ ਆ ਵਾਪਸ ਚਲੇ ਜਾਓ। ਬਾਰ-ਬਾਰ ਮੈਂ ਰਿਕੁਐਸਟ ਕਰ ਰਿਹਾ ਕਿ ਅਗਰ ਮਾਹੌਲ ਖਰਾਬ ਹੋ ਗਿਆ ਬਾਅਦ ਚ ਮੈਨੂੰ ਨਾ ਕਹੀਓ ਕਿ ਲੋਕ, ਕਿਉਂਕਿ ਇਹ ਮੇਰੇ ਲੋਕ ਵੀ ਭੜਕਣ ਸਕਦੇ ਆ ਬਾਅਦ ਚੋਂ। ਅਗਰ ਅੱਜ ਤੁਸੀਂ ਉਹਨਾਂ ਸਾਹਮਣੇ ਖੜੇ ਹੋ ਕੇ ਕਹਿ ਰਹੇ ਹੋ ਕਿ ਵੋਟ ਝਾੜੂ ਨੂੰ ਪਾਣੀ ਹੈ, ਕਿਸੇ ਹੋਰ ਪਾਰਟੀ ਨੂੰ ਵੋਟ ਨਹੀਂ ਪੈਣ ਦੇਣੀ, ਕਿਹੜਾ ਲੋਕ ਬਰਦਾਸ਼ਤ ਕਰੇਗਾ? ਇਹ ਚੀਜ਼ ਕੋਈ ਵੀ ਬਰਦਾਸ਼ਤ ਨਹੀਂ ਕਰ ਸਕਦਾ। ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਲਦ ਤੋਂ ਜਲਦ ਜਲੰਧਰ ਵੈਸਟ ਤੋਂ ਜਿੰਨੇ ਵੀ ਬਾਹਰਲੇ ਲੋਕਾਂ ਨੂੰ ਵਾਪਸ ਕਾਲ ਕਰਵਾਓ, ਲੈ ਜਾਓ। ਤੇ ਪੁਲਿਸ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ, ਇਲੈਕਸ਼ਨ ਕਮਿਸ਼ਨ ਅੱਗੇ ਮੇਰੀ ਬੇਨਤੀ ਹੈ ਕਿ ਜਿਹੜੇ ਬਾਹਰਲੇ ਲੋਕ ਹੈ ਉਹਨਾਂ ਨੂੰ ਇੱਥੋਂ ਜਾਣ ਦੇ ਲਈ ਜ਼ਰੂਰ ਜਲਦ ਸਖਤ ਤੋਂ ਸਖਤ ਆਰਡਰ ਦਿਓ। ਧੰਨਵਾਦ ਦੋਸਤੋ, ਜਲਦੀ ਤੁਹਾਡੇ ਵੀ ਲਾਈਵ ਹੋਵਾਂਗੇ ਫਿਰ।